ਹਰ ਗੁਣਹਿ ਗਾਈ, ਜਨ ਨਾਨਕ ਹਰ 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 ਧਿਆਏ। ਬਸੰਤ ਮਹੱਲਾ ਪੰਜਵਾਂ। ਹਟਵਾਣੀ ਧਨ ਮਾਲ ਹਾਟ ਕੀਤ, ਜੁਆਰੀ ਜੂਏ ਮਾਹੇ ਚੀਤ। ਅਮਲੀ ਜੀਵੈ ਅਮਲ ਖਾਈ, ਤਿਉ ਹਰ ਜਨ ਜੀਵੈ ਹਰ ਧਿਆਏ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸਹਿ ਕਉ ਲਾਰ। ਮਾਤਾ ਬਾਰਕ ਦੇਖ ਆਨੰਦ, ਤਿਉ ਹਰ ਜਨ ਜੀਵਹਿ ਜਪ ਗੋਵਿੰਦ। ਸਿੰਘ ਰੁਚੈ ਸਦ ਭੋਜਨ ਮਾਸ, ਰਾਣ ਦੇਖ ਸੂਰੇ ਚਿਤ ਉਲਾਸ। ਕਿਰਪਨ ਕੋ ਅਤ ਧਨ ਪਿਆਰ, ਹਰ ਜਨ ਕੋ ਹਰ ਹਰ ਆਧਾਰ। ਸਰਬ ਰੰਗ ਇਕ ਰੰਗ ਮਾਹੇ, ਸਰਬ ਸੁਖਾਂ ਸੁਖ ਹਰ ਕੈ ਨਾਏ। ਤਿਸੈ ਪ੍ਰਾਪਤ ਇਹੋ ਨਿਧਾਨ, ਨਾਨਕ ਗੁਰ ਜਿਸ ਕਰੇ ਦਾਨ। ਬਸੰਤ ਮਹੱਲਾ ਪੰਜਵਾਂ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਗੁਰ ਦਇਆਲ। ਮੰਗਲ ਤਿਸ ਕੈ ਜਿਸ ਏਕ ਕਾਮ, ਤਿਸ ਸਦ ਬਸੰਤ ਜਿਸ ਹਿਰਦੈ ਨਾਮ। ਗ੍ਰਹਿ ਤਾਂ ਕੇ ਬਸੰਤ ਗਨੀ, ਜਾਂ ਕੈ ਕੀਰਤਨ ਹਰ ਧੁਨੀ। ਰਹਾਉ। ਪ੍ਰੀਤ ਪਾਰ ਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ। ਸੋ ਤਪਸੀ ਜਿਸ ਸਾਧ ਸੰਗ, ਸਦ ਧਿਆਨੀ ਜਿਸ ਗੁਰਹਿ ਰੰਗ। ਸੇ ਨਿਰਭਉ ਜਿਨ ਭਉ ਪਿਆ, ਸੋ ਸੁਖੀਆ ਜਿਸ ਭਰਮ ਗਿਆ। ਸੋ ਇਕਾਂਤੀ ਜਿਸ ਹਿਰਦਾ ਥਾਈ, ਸੋਈ ਨਿਹਚਲ ਸਾਚ ਠਾਈ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ। ਹਰ ਰੰਗ ਰੰਗਾ ਸਹਿਜ ਮਾਨ, ਨਾਨਕ ਦਾਸ ਤਿਸ ਜਨ ਕੁਰਬਾਨ। ਬਸੰਤ ਮਹੱਲਾ ਪੰਜਵਾਂ। ਜੀ ਪ੍ਰਾਨ ਤੁਮ ਪਿੰਡ ਦੀਨ, ਮੁਗਧ ਸੁੰਦਰ ਧਾਰ ਜੋਤ ਕੀਨ। ਸਭ ਜਾਚਕ ਪ੍ਰਭ ਤੁਮ ਦਇਆਲ, ਨਾਮ ਜਪਤ ਹੋਵਤ ਨਿਹਾਲ। ਮੇਰੇ ਪ੍ਰੀਤਮ ਕਾਰਨ ਕਰਨ ਜੋਗ, ਹਉ ਪਾਵੋ ਤੁਮ ਤੇ ਸਗਲ ਥੋਕ। ਰਹਾਉ। ਨਾਮ ਜਪਤ ਹੋਵਤ ਉਧਾਰ, ਨਾਮ ਜਪਤ ਸੁਖ ਸਹਿਜ ਸਾਰ। ਨਾਮ ਜਪਤ ਪਤ ਸੋਭਾ ਹੋਏ, ਨਾਮ ਜਪਤ ਬਿਗਨ ਨਾਹੀ ਕੋਏ। ਜਾ ਕਾਰਨ ਇਹ ਦਲਭ ਦੇ, ਸੋ ਬੋਲ ਮੇਰੇ ਪ੍ਰਭੂ ਦੇ। ਸਾਧ ਸੰਗਤ ਮਹਿ ਹੋ ਬਿਸਰਾਮ, ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ।
ਤੁਝ ਬਿਨ ਦੂਜਾ ਕੋਏ ਨਾਹੀ, ਸਭ ਤੇਰੋ ਖੇਲ ਤੁਝ ਮਹਿ ਸਮਾਹੇ। ਜਿਉ ਭਾਵੈ ਤਿਉ ਰਾਖ ਲੇ, ਸੁਖ ਨਾਨਕ ਪੂਰਾ ਗੁਰ ਮਿਲੇ। ਬਸੰਤ ਮਹੱਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰਾ ਸੰਗ ਰਾਏ, ਜਿਸੈ ਦੇਖ ਹਉ ਜੀਵਾਂ ਮਾਏ। ਜਾਂ ਕੈ ਸਿਮਰਨ ਦੁਖ ਨਾ ਹੋਏ, ਕਰ ਦਇਆ ਮਲਾਵੋ ਤਿਸੈ ਮੋਹੇ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ ਸਭ ਤੇਰੋ ਧਨ ਰਹਾਉ। ਜਾਂ ਕੋ ਖੋਜਹਿ ਸੁਰ ਨਰ ਦੇਵ, ਮੁਨ ਜਨ ਸੇਖ ਨਾ ਲਹਿ ਭੇਵ। ਜਾਂ ਕੀ ਗਤ ਮਿਤ ਕਹੀ ਨਾ ਜਾਏ, ਘਟ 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 ਰਹਿਆ ਸਮਾਏ। ਜਾਂ ਕੇ ਭਗਤ ਆਨੰਦ ਮੈਂ, ਜਾ ਕੇ ਭਗਤ ਕੋ ਨਾਹੀ ਖੈ। ਜਾਂ ਕੇ ਭਗਤ ਕੋ ਨਾਹੀ ਭੈ, ਜਾਂ ਕੇ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੋ ਨਾਮ। ਬਸੰਤ ਮਹੱਲਾ ਪੰਜਵਾਂ। ਮਿਲ ਪਾਣੀ ਜਿਉ ਹਰੇ ਬੂਟ, ਸਾਧ ਸੰਗਤ ਤਿਉ ਹਉਮੈ ਛੂਟ। ਜੈਸੀ ਦਾਸੇ ਧੀਰ ਮੀਰ, ਤੈਸੇ ਉਧਾਰਨ ਗੁਰਹਿ ਪੀਰ। ਤੁਮ ਦਾਤੇ ਪ੍ਰਭ ਦੇਨ ਹਾਰ, ਨਿਮਖ ਨਿਮਖ ਤਿਸ ਨਮਸਕਾਰ ਰਹਾਉ। ਜਿਸਹਿ ਪਰਾਪਤ ਸਾਧ ਸੰਗ, ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਤੇ ਬੰਧਨ ਤੇ ਭਏ ਮੁਕਤ, ਭਗਤ ਅਰਾਧਹਿ ਜੋਗ ਜੁਗਤ। ਨੇਤਰ ਸੰਤੋਖੇ ਦਰਸ ਪੇਖ, ਰਸਨਾ ਗਾਏ ਗੁਣ ਅਨੇਕ। ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ, ਮਨ ਅਗਾਨਾ ਹਰ ਰਸਹਿ ਸਵਾਦ। ਸੇਵਕ ਲਾਗੋ ਚਰਨ ਸੇਵ, ਆਦ ਪੁਰਖ ਅਪਰੰਪਰ ਦੇਵ। ਸਗਲ ਉਧਾਰਨ ਤੇਰੋ ਨਾਮ, ਨਾਨਕ ਪਾਇਓ ਇਹੋ ਨਿਧਾਨ। ਬਸੰਤ ਮਹੱਲਾ ਪੰਜਵਾਂ। ਤੁਮ ਵੱਡ ਦਾਤੇ ਦੇ ਰਹੇ, ਜੀ ਪ੍ਰਾਨ ਮਹਿ ਰਵ ਰਹੇ। ਦੀਨੇ ਸਗਲੇ ਭੋਜਨ ਖਾਨ, ਮੋਹਿ ਨਿਰਗੁਣ ਇਕ ਗੁਣ ਨਾ ਜਾਨ। ਹਉ ਕਛੂ ਨਾ ਜਾਣੋ ਤੇਰੀ ਸਾਰ, ਤੂੰ ਕਰ ਗਤ ਮੇਰੀ ਪ੍ਰਭ ਦਇਆਰ। ਰਹਾਉ। ਜਾਪ ਨਾ ਤਾਪ ਨਾ ਕਰਮ ਕੀਤ, ਆਵੈ ਨਾਹੀ ਕਛੂ ਰੀਤ। ਮਨ ਮੈਂ ਰਾਖੋ ਆਸ ਏਕ, ਨਾਮ ਤੇਰੇ ਕੀ ਤਰੋਂ ਟੇਕ। ਸਰਬ ਕਲਾ ਪ੍ਰਭ ਤੁਮ ਪਰਬੀਨ, ਅੰਤ ਨਾ ਪਾਵਹਿ ਜਲਹਿ ਮੀਨ। ਅਗਮ ਅਗਮ ਊਚਹ ਤੇ ਊਚ, ਹਮ ਥੋਰੇ ਤੁਮ ਬਹੁਤ ਮੂਚ। ਜਿਨ ਤੂੰ ਧਿਆਇਆ ਸੇ ਗਨੀ, ਜਿਨ ਤੂੰ ਪਾਇਆ ਸੇ ਧਨੀ। ਜਿਨ ਤੂੰ ਸੇਵਿਆ ਸੁਖੀ ਸੇ, ਸੰਤ ਸਰਣ ਨਾਨਕ ਪਰੇ। ਬਸੰਤ ਮਹੱਲਾ ਪੰਜਵਾਂ।
ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਅਰਾਧ ਜਿਨ ਜੀਉ ਦੀਆ। ਤਿਸ ਕਾ ਚਾਕਰ ਹੋਏ ਫਿਰ ਡਾਨ ਨਾ ਲਾਗੈ, ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨਾ ਲਾਗੈ। ਏਵਡ ਭਾਗ ਹੋਏ ਜਿਸ ਪ੍ਰਾਣੀ, ਸੋ ਪਾਏ ਇਹੋ ਪਦ ਨਿਰਬਾਣੀ। ਰਹਾਉ। ਦੂਜੀ ਸੇਵਾ ਜੀਵਨ ਬਿਰਥਾ, ਕਛੂ ਨਾ ਹੋਈ ਹੈ ਪੂਰਨ ਅਰਥਾ। ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਜੇ ਲੋੜ ਹੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਊਹਾਂ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗ੍ਰਾਮ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਨਾ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਅਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM RAM ਬੋਲ RAM RAM, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਤਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਤ ਪਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਮਨ ਤਨ ਭੀਤਰ ਲਾਗੀ ਪਿਆਸ, ਗੁਰਦਿਆਲ ਪੂਰੀ ਮੇਰੀ ਆਸ। ਕਿਲ ਵਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੀ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਨ ਕਰਨ, ਮੋਹਿ ਨਾਥ ਪ੍ਰਭ ਤੇਰੀ ਸਰਨ। ਜੀ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ। ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੁਨ ਜਨਤਾ ਕੀ ਸੇਵ। ਧਰਨ ਆਕਾਸ ਜਾ ਕੀ ਕਲਾ ਮਾਹੀ, ਤੇਰਾ ਦੀਆ ਸਭ ਜੰਤ ਖਾਹੀ। ਅੰਤਰ ਜਾਮੀ ਪ੍ਰਭ ਦਿਆਲ, ਆਪਣੇ ਦਾਸ ਕੋ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੋ ਦਾਨ, ਜਪ ਜੀਵੈ ਨਾਨਕ ਤੇਰੋ ਨਾਮ। ਬਸੰਤ ਮਹੱਲਾ ਪੰਜਵਾਂ। RAM ਰੰਗ ਸਭ ਗਏ ਪਾਪ, RAM ਜਪਤ ਕਛ ਨਹੀਂ ਸੰਤਾਪ। ਗੋਬਿੰਦ ਜਪਤ ਸਭ ਮਿਟੇ ਅੰਧੇਰ, ਹਰ ਸਿਮਰਤ ਕਛ ਨਾਹੀ ਫੇਰ। ਬਸੰਤ ਹਮਾਰੈ RAM ਰੰਗ, ਸੰਤ ਜਨਾ ਸਿਉ ਸਦਾ ਸੰਗ। ਰਹਾਉ। ਸੰਤ ਜਨੀ ਕੀਆ ਉਪਦੇਸ, ਜਹ ਗੋਬਿੰਦ ਭਗਤ ਸੋ ਧਨ ਦੇਸ। ਹਰ ਭਗਤ ਹੀਨ ਉਦਿਆਨ ਥਾਨ, ਗੁਰ ਪ੍ਰਸਾਦ ਘਟ ਘਟ ਪਛਾਨ। ਹਰ ਕੀਰਤਨ ਰਸ ਭੋਗ ਰੰਗ, ਮਨ ਪਾਪ ਕਰਤ ਤੂੰ ਸਦਾ ਸੰਗ। ਨਿਕਟ ਪੇਖ ਪ੍ਰਭ ਕਰਨਹਾਰ, ਈਤ ਊਤ ਪ੍ਰਭ ਕਾਰਜ ਸਾਰ। ਚਰਨ ਕਮਲ ਸਿਉ ਲੱਗੋ ਧਿਆਨ, ਕਰ ਕਿਰਪਾ ਪ੍ਰਭ ਕੀਨੋ ਦਾਨ। ਤੇਰਿਆਂ ਸੰਤ ਜਨਾਂ ਕੀ ਬਾਂਛੋਂ ਧੂਰ, ਜਪ ਨਾਨਕ ਸੁਆਮੀ ਸਦ ਹਜੂਰ। ਬਸੰਤ ਮਹੱਲਾ ਪੰਜਵਾਂ। ਸਚ ਪਰਮੇਸ਼ਰ ਨਿਤ ਨਵਾਂ, ਗੁਰ ਕਿਰਪਾ ਤੇ ਨਿਤ ਚਵਾਂ। ਪ੍ਰਭ ਰਖਵਾਲੇ ਮਾਈ ਬਾਪ, ਜਾਂ ਕੈ ਸਿਮਰਨ ਨਹੀਂ ਸੰਤਾਪ। ਖਸਮ ਧਿਆਈ ਇਕ ਮਨ ਇਕ ਭਾਈ, ਗੁਰ ਪੂਰੇ ਕੀ ਸਦਾ ਸਰਨਾਈ। ਸਾਚੈ ਸਾਹਿਬ ਰਖਿਆ ਕੰਠ ਲਾਈ। ਰਹਾਉ। ਆਪਣੇ ਜਨ ਪ੍ਰਭ ਆਪ ਰਖੇ, ਦੁਸ਼ਟ ਦੂਤ ਸਭ ਭਰਮ ਥਕੇ। ਬਿਨ ਗੁਰ ਸਾਚੇ ਨਹੀਂ ਜਾਏ, ਦੁਖ ਦੇਸ ਦਸੰਤਰ ਰਹੇ ਧਾਏ। ਕਿਰਤ ਉਹਨਾਂ ਕਾ ਮਿਟਸ ਨਾਹੀ, ਓਏ ਆਪਣਾ ਬੀਜਿਆ ਆਪ ਖਾਹੇ। ਜਨ ਕਾ ਰਖਵਾਲਾ ਆਪ ਸੋਏ, ਜਨ ਕੋ ਪਹੁੰਚ ਨਾ ਸਕਸ ਕੋਏ। ਪ੍ਰਭ ਦਾਸ ਰੱਖੇ ਕਰ ਜਤਨ ਆਪ, ਅਖੰਡ ਪੂਰਨ ਜਾ ਕੋ ਪ੍ਰਤਾਪ। ਗੁਣ ਗੋਬਿੰਦ ਨਿਤ ਰਸਨ ਗਾਏ, ਨਾਨਕ ਜੀਵੈ ਹਰ ਚਰਨ ਧਿਆਏ। ਬਸੰਤ ਮਹੱਲਾ ਪੰਜਵਾਂ। ਗੁਰ ਚਰਨ ਸਰੇਵਤ ਦੁਖ ਗਿਆ, ਪਾਰ ਬ੍ਰਹਮ ਪ੍ਰਭ ਕਰੀ ਮਇਆ। ਸਰਬ ਮਨੋਰਥ ਪੂਰਨ ਕਾਮ, ਜਪ ਜੀਵੈ ਨਾਨਕ RAM ਨਾਮ। ਸਾਰੁਤ ਸੁਹਾਵੀ ਜਿਤ ਹਰ ਚਿਤ ਆਵੈ, ਬਿਨ ਸਤਿਗੁਰ ਦੀਸੈ ਬਿਲ ਲਾਂਤੀ। ਸਾਕਤ ਫਿਰ ਫਿਰ ਆਵੈ ਜਾਵੈ। ਰਹਾਉ। ਸੇ ਤਨਵੰਤ ਜਿਨ ਹਰ ਪ੍ਰਭ ਰਾਸ, ਕਾਮ ਕ੍ਰੋਧ ਗੁਰ ਸ਼ਬਦ ਨਾਸ। ਭੈ ਬਿਨਸੇ ਨਿਰਭੈ ਪਦ ਪਾਇਆ, ਗੁਰ ਮਿਲ ਨਾਨਕ ਖਸਮ ਧਿਆਇਆ। ਸਾਧ ਸੰਗਤ ਪ੍ਰਭ ਕੀਓ ਨਿਵਾਸ, ਹਰ ਜਪ ਜਪ ਹੋਈ ਪੂਰਨ ਆਸ। ਜਲ ਥਲ ਮਹੀਅਲ ਰਵ ਰਹਿਆ, ਗੁਰ ਮਿਲ ਨਾਨਕ ਹਰ ਹਰ ਕਹਿਆ। ਅਸ਼ਟ ਸਿੱਧ ਨਵ ਨਿਧ ਇਹ, ਕਰਮ ਪ੍ਰਾਪਤ ਜਿਸ ਨਾਮ ਦੇ। ਪ੍ਰਭ ਜਪ ਜਪ ਜੀਵਹਿ ਤੇਰੇ ਦਾਸ, ਗੁਰ ਮਿਲ ਨਾਨਕ ਕਮਲ ਪਰਗਾਸ। ਬਸੰਤ ਮਹੱਲਾ ਪੰਜਵਾਂ। ਘਰ ਪਹਿਲਾ ਇਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਇੱਛਾ ਜਪ ਪੁੰਨੀਆਂ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਤੁਮ ਰਵਹੁ ਗੋਬਿੰਦੈ ਰਮਣ ਜੋਗ, ਜਿਤ ਰਵਿਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸੰਭਾਲਿਆ। ਸੇਜ ਸੁਹਾਵੀ ਰਸ ਬਣੀ, ਆਏ ਮਿਲੇ ਪ੍ਰਭ ਸੁਖ ਧਣੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ। ਬਸੰਤ ਮਹੱਲਾ ਪੰਜਵਾਂ। ਕਿਲ ਬਿਖ ਬਿਨਸੇ ਗਾਏ ਗੁਨਾ, ਅਨ ਦਿਨ ਉਪਜੀ ਸਹਿਜ ਧੁਨਾ। ਮਨ ਮੌਲਿਓ ਹਰ ਚਰਨ ਸੰਗ, ਕਰ ਕਿਰਪਾ ਸਾਧੂ ਜਨ ਭੇਟੇ, ਨਿਤ ਰਾਤੋ ਹਰ ਨਾਮ ਰੰਗ। ਰਹਾਉ। ਕਰ ਕਿਰਪਾ ਪ੍ਰਗਟੇ ਗੋਪਾਲ, ਲੜ ਲਾਏ ਉਧਾਰੇ ਦੀਨ ਦਿਆਲ। ਇਹੋ ਮਨ ਹੋਆ ਸਾਧ ਧੂਰ, ਨਿਤ ਦੇਖੈ ਸੁਆਮੀ ਹਜੂਰ। ਕਾਮ ਕ੍ਰੋਧ ਤ੍ਰਿਸ਼ਨਾ ਗਈ, ਨਾਨਕ ਪ੍ਰਭ ਕਿਰਪਾ ਭਈ। ਬਸੰਤ ਮਹੱਲਾ ਪੰਜਵਾਂ। ਰੋਗ ਮਟਾਏ ਪ੍ਰਭੂ ਆਪ, ਬਾਲਕ ਰਾਖੇ ਆਪਣੇ ਕਰ ਥਾਪ। ਸਾਂਤ ਸਹਿਜ ਗ੍ਰਹਿ ਸਦ ਬਸੰਤ, ਗੁਰ ਪੂਰੇ ਕੀ ਸਰਣੀ ਆਏ। ਕਲਿਆਣ ਰੂਪ ਜਪ ਹਰ ਹਰ ਮੰਤ। ਰਹਾਉ। ਸੋਗ ਸੰਤਾਪ ਕੱਟੇ ਪ੍ਰਭ ਆਪ, ਗੁਰ ਆਪਣੇ ਕੋ ਨਿਤ ਨਿਤ ਜਾਪ। ਜੋ ਜਨ ਤੇਰਾ ਜਪੇ ਨਾਉ, ਸਭ ਫਲ ਪਾਏ ਨਿਹਚਲ ਗੁਣ ਗਾਉ। ਨਾਨਕ ਭਗਤਾਂ ਭਲੀ ਰੀਤ, ਸੁਖ ਦਾਤਾ ਜਪਦੇ ਨੀਤ ਨੀਤ। ਬਸੰਤ ਮਹੱਲਾ ਪੰਜਵਾਂ। ਹੁਕਮ ਕਰ।